ਸੁਨਹਿਰੇ ਭਵਿੱਖ ਦਾ ਸੁਪਨਾ ਲੈ ਘਰ ਤੋਂ ਅਮਰੀਕਾ ਲਈ ਨਿਕਲੇ ਦਸੂਹਾ ਦੇ ਪਿੰਡ ਮੋਰੀਆਂ ਦੇ 21 ਸਾਲਾ ਨੌਜਵਾਨ ਸਾਹਿਬ ਸਿੰਘ ਦੀ ਡੌਂਕਰਾਂ ਵੱਲੋਂ ਜਾਨ ਲੈ ਲਏ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਸਾਹਿਬ ਸਿੰਘ ਦੇ ਜੀਜਾ ਗੁਰਦੀਪ ਸਿੰਘ, ਪਿਤਾ ਅਤੇ ਦਾਦਾ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਜ਼ਮੀਨ ਅਤੇ ਘਰ ਦੇ ਗਹਿਣੇ ਵੇਚ ਕੇ ਸਾਹਿਬ ਸਿੰਘ ਨੂੰ ਅਮਰੀਕਾ ਲਈ ਰਵਾਨਾ ਕੀਤਾ, ਪਰ ਗੁਆਟੇਮਾਲਾ ਨਜ਼ਦੀਕ ਹੋਰ ਮੁੰਡਿਆਂ ਸਮੇਤ ਡੌਂਕਰਾਂ ਵੱਲੋਂ ਉਹਨਾਂ ਨੂੰ ਫੜ ਕੇ ਉਹਨਾਂ ਨਾਲ ਮਾਰ ਕੁਟਾਈ ਕਰਕੇ ਵੀਡੀਓ ਬਣਾ ਕੇ ਭੇਜੀ ਗਈ ਤਾਂ ਜੋ ਫਿਰੌਤੀ ਦੇ ਪੈਸੇ ਵਸੂਲੇ ਜਾਣ, ਪਰ ਪੈਸੇ ਨਾ ਮਿਲਣ ਕਾਰਨ ਉਹਨਾਂ ਵੱਲੋਂ ਸਾਹਿਬ ਸਿੰਘ ਅਤੇ ਨਾਲ ਦੇ ਨੌਜਵਾਨ ਦੀ ਜਾਨ ਲੈ ਲਈ, ਜਿਸ ਦੀ ਜਾਣਕਾਰੀ ਉਹਨਾਂ ਨੂੰ ਉੱਥੇ ਦੇ ਹਸਪਤਾਲ ਵੱਲੋਂ ਜਾਰੀ ਕੀਤੀਆਂ ਫੋਟੋਆਂ ਤੋਂ ਮਿਲੀ। ਦੁੱਖ ਅਤੇ ਪਰੇਸ਼ਾਨੀ ਦੇ ਆਲਮ ਵਿੱਚ ਡੁੱਬੇ ਪਰਿਵਾਰ ਨੇ ਦੋਸ਼ੀਆਂ ਖਿਲਾਫ ਸਖਤ ਸਜ਼ਾ ਦੀ ਮੰਗ ਕੀਤੀ ਹੈ। ਪਰਿਵਾਰ ਦਾ ਕੀ ਹੈ ਕਹਿਣਾ, ਤੁਸੀਂ ਖੁਦ ਦੇਖੋ ਇਸ ਰਿਪੋਰਟ ਰਾਹੀਂ।
ਸਰ, ਸਾਨੂੰ ਫੋਟੋਆਂ ਆਈਆਂ, ਦੋ ਕੁ ਦਿਨ ਹੋ ਗਏ ਆ, ਜਿਹੜੀਆਂ ਉਹਦੀ ਡੈੱਡ ਬੋਡੀ ਦੀਆਂ ਫੋਟੋਆਂ ਆ ਹਸਪੀਟਲ ਤੋਂ ਜਿਹੜੀਆਂ ਉੱਥੋਂ ਜਾਰੀ ਕੀਤੀਆਂ ਗਈਆਂ, ਔਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੱਚਾ ਜੋ ਵੀ ਹੈ ਸਾਹਿਬ ਸਿੰਘ, ਉਹ ਨਹੀਂ ਰਿਹਾ ਇਸ ਦੁਨੀਆ 'ਤੇ।
ਸਰ, ਕਿੰਨੇ ਪੈਸੇ ਲਗਾ ਕੇ ਉਹ ਵਿਦੇਸ਼ ਗਿਆ ਸੀ?
45 ਤੋਂ 50 ਲੱਖ ਰੁਪਈਆ ਜੀ ਲੱਗ ਚੁੱਕਾ ਇਹਨਾਂ ਦਾ। ਇਹਨਾਂ ਦੇ ਮਤਲਬ ਜ਼ਮੀਨ ਗਹਿਣੇ ਧਰ ਕੇ ਜੋ ਵੀ ਆ ਸਾਰਾ ਕੁਛ, ਡੰਗਰ ਪਸ਼ੂ ਜੋ ਵੀ ਗਹਿਣੇ ਗੱਟੇ ਸਾਰਾ ਵੇਚ ਕੇ ਉਹਨੂੰ ਭੇਜਿਆ ਸੀ ਅਤੇ ਬਟ ਪਤਾ ਨਹੀਂ ਸੀਗਾ ਵੀ ਰਸਤੇ ਵਿੱਚ ਇਹ ਹਾਲਾਤ ਬਣ ਜਾਣਗੇ ਕਿ ਏਜੰਟਾਂ ਨੇ ਇੱਕ ਨੰਬਰ ਦੇ ਵਿੱਚ ਝਾਂਸੇ 'ਚ ਲੈ ਕੇ ਦੋ ਨੰਬਰ ਦੇ ਵਿੱਚ ਡੌਂਕਰਾਂ ਦੇ ਹੱਥੀਂ ਚੜ੍ਹਾ ਦਿੱਤਾ। ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ ਲਾਸਟ ਵਿੱਚ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਡੌਂਕਰ ਆ ਜੋ ਗੁਆਟਾਮਾਲਾ ਦੇ ਵਿੱਚ ਆ, ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਨੂੰ ਮੌਤ ਦੀ ਸਜ਼ਾ ਹੀ ਦਿੱਤੀ ਜਾਵੇ, ਫਾਂਸੀ ਦੀ, ਨਾ ਕਿ ਇਹਨਾਂ ਨੇ ਤਰਸ ਨਹੀਂ ਕੀਤਾ ਬੱਚੇ 'ਤੇ ਔਰ ਬਹੁਤ ਬੁਰੀ ਤਰ੍ਹਾਂ ਮਤਲਬ ਇਹ ਕੀਤਾ ਜੋ ਵੀ ਆ। ਫਿਰੌਤੀ ਮੰਗੀ ਗਈ ਉਹਨਾਂ ਤੋਂ। ਫਿਰੌਤੀ ਦੇ ਇਹਨਾਂ ਨੇ ਤਾਂ ਏਜੰਟ ਨੂੰ ਸਾਰੇ ਪੈਸੇ ਦੇ ਦਿੱਤੇ ਸੀ, ਪਰ ਏਜੰਟ ਨੇ ਅੱਗੇ ਪੈਸੇ ਨਹੀਂ ਦਿੱਤੇ। ਏਜੰਟ ਤਾਂ ਚਲੋ ਪਕੜਿਆ ਗਿਆ, ਪਰ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਦੇ 'ਤੇ।
ਲੱਖ ਦੇ ਲਾਗੇ ਪਹੁੰਚ ਗਏ ਸਰ ਜੀ।
ਕਿਵੇਂ ਕਿਵੇਂ ਪੈਸੇ ਚੱਕੇ, ਕਿਵੇਂ ਦਿੱਤੇ?
ਇਹ ਪੈਲੀ ਵੇਚੀ ਹੈ ਜੀ, 2.5 ਕਿੱਲੇ ਪੈਲੀ। ਹਾਂਜੀ, ਪੈਲੀ ਵੇਚ ਕੇ ਫਿਰ ਪੈਸੇ ਦਿੱਤੇ ਜੀ ਇਹਨਾਂ ਦੇ ਅਕਾਊਂਟਾਂ 'ਚ ਪਾਏ ਆ ਜੀ ਸਾਰੇ।
ਕੌਣ ਵਿਅਕਤੀ ਨੇ ਇਹ?
ਇਹ ਕਰਨਾਲ ਦੇ ਏਜੰਟ ਆ ਜੀ।
ਕਿੰਨੇ ਲੋਕ ਸਨ ਇਹ?
ਇਹ ਦੋ, ਇੱਕ ਇਹਦੀ ਘਰ ਵਾਲੀ ਹੈ ਜੀ ਅਸਲੀ, ਤੇ ਘਰ ਵਾਲੀ ਦਾ ਕਸੂਰ ਆ ਸਾਰਾ ਜੀ। ਉਹਨੇ ਸਾਡੀ ਨਾਲ ਪਗਲਾ ਕੇ ਜਨਾਨੀ ਨੂੰ ਤੇ ਫਿਰ ਜਾ ਕੇ ਅਸੀਂ ਉੱਥੇ ਜਾ ਕੇ ਅੜਾਇਆ ਕੰਮ ਜੀ ਇਹਨੇ। ਇਹ ਜਨਾਨੀ ਫੜੀ ਜਾਏ ਸਰ ਜੀ, ਇਹ ਸਾਰਾ ਕੁਝ ਦੱਸੂਗੀ ਇਹ।
ਇਹੋ ਹੀ ਗੱਲ ਕਹਿਣਾ ਵੀ ਜੋ ਹੈਗਾ ਕਾਰਵਾਈ ਪੂਰੀ ਸਖਤ ਤੋਂ ਸਖਤ ਕੀਤੀ ਜਾਵੇ। ਮੇਰਾ ਲਾਡਲਾ ਪੁੱਤਰ, ਦਾਦਾ ਜੀ, ਮੇਰਾ ਹਿੱਕ ਦਾ ਜੀਣ ਜਣਿਆ ਸੀਗਾ। ਮੇਰੇ ਸੀਨੇ ਨੂੰ ਪੁੱਛ ਕੇ ਦੇਖੋ ਕੀ ਬਣਦਾ ਫਿਰ।
ਇਹਨਾਂ ਨੂੰ ਸਜ਼ਾ ਪੂਰੀ ਦਿੱਤੀ ਜਾਏ। ਬਹੁਤ ਇਹਨਾਂ ਨਾਲ ਧੋਖਾ ਮੇਰੇ ਬੱਚੇ ਨਾਲ ਹੋਇਆ ਹੈ, ਬਾਕੀ ਨੂੰਹ ਮੇਰੀ ਨਾਲ ਹੋਇਆ ਹੈ। ਮੈਂ ਕੀ ਕਰਨਗੇ?